ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਅਸੀਂ ਆਪਣੇ ਜੀਵਨ ਦੇ ਵਿੱਚ ਹਰ ਦਿਨ ਫੈਸਲੇ ਕਰਨੇ ਹੁੰਦੇ ਆ। ਅਸੀਂ ਜੋ ਫੈਸਲੇ ਲੈਨੇ ਆ, ਜਾਂ ਤਾਂ ਪਰਿਸਥਿਤੀਆਂ ਨੂੰ ਵੇਖ ਕੇ ਲੈਨੇ ਆ ਜਾਂ ਪਵਿੱਤਰ ਆਤਮਾ ਪਰਮੇਸ਼ਵਰ ਦਾ ਸਹਾਰਾ ਲੈਨੇ ਆ। ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਕੁਝ ਲੋਕ ਆ ਜੋ ਪਰਿਸਥਿਤੀਆਂ ਨੂੰ ਵੇਖ ਕੇ ਫੈਸਲੇ ਕਰਦੇ ਆ ਅਤੇ ਕੁਝ ਲੋਕ ਪਰਮੇਸ਼ਵਰ ਤੇ ਆਸਰਾ ਰੱਖ ਕੇ ਫੈਸਲੇ ਕਰਦੇ ਆ। ਤਾਂ ਸਭ ਤੋਂ ਪਹਿਲਾਂ ਅਬਰਾਹਮ ਨੂੰ ਲੂਤ ਕਹਿੰਦਾ ਹੈ, ਪਿਤਾ ਜੀ, ਮੈਂ ਜਾਵਾਂਗਾ, ਮੈਂ ਜਾਵਾਂਗਾ, ਜ਼ਰੂਰ ਜਾਵਾਂਗਾ। ਉਹ ਕਿੱਥੇ ਜਾ ਰਿਹਾ ਹੈ ਜਾਣਦੇ ਹੋ? ਸਦੋਮ ਅਤੇ ਅਮੋਰਾ ਦੀ ਵੱਲ, ਐਸੇ ਪਾਪਮਈ ਨਗਰਾਂ ਦੇ ਵੱਲ ਜਾਣ ਦਾ ਉਸਨੇ ਫੈਸਲਾ ਕੀਤਾ। ਉਹ ਜਗ੍ਹਾ ਉਸ ਨੂੰ ਕਿਸ ਤਰ੍ਹਾਂ ਲੱਗ ਰਹੀ ਸੀ, ਆਓ ਵੇਖਦੇ ਹਾਂ। ਉਹ ਪਾਪਮਈ ਨਗਰ ਨਾਸ਼ ਹੋਣ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਦਿਖਾਈ ਦੇ ਰਹੇ ਸੀ? ਯਹੋਵਾ ਦੇ ਬਗੀਚੇ ਦੀ ਤਰ੍ਹਾਂ ਅਤੇ ਮਿਸਰ ਦੇਸ਼ ਦੀ ਤਰ੍ਹਾਂ ਉਪਜਾਊ ਦਿਖਾਈ ਦੇ ਰਹੇ ਸੀ। ਉੱਪਰੋਂ ਦੀ ਕਿਸ ਤਰ੍ਹਾਂ ਦਿਖਾਈ ਦੇ ਰਹੇ ਸੀ? ਅਦਨ ਦੇ ਬਗੀਚੇ ਵਾਂਗੂ ਲੱਗ ਰਹੇ ਸੀ। ਨਾਸ਼ ਅਤੇ ਪਾਪ ਨਾਲ ਭਰੇ ਹੋਏ, ਸ਼ਰਾਪ ਅਤੇ ਬਦੀ ਦੇ ਨਾਲ ਭਰੇ ਹੋਏ ਸਦੋਮ ਤੇ ਅਮੋਰਾ ਨਗਰ ਅਤੇ ਉੱਪਰੋਂ ਬਹੁਤ ਹੀ ਵਧੀਆ ਦਿਖਾਈ ਦੇ ਰਹੇ ਸੀ, ਬੜੇ ਸੁੰਦਰ ਦਿਖਾਈ ਦੇ ਰਹੇ ਸੀ, ਬਹੁਤ ਹੀ ਵਧੀਆ ਲੱਗ ਰਹੇ ਸੀ। ਮੇਰੇ ਭਰਾਵੋ ਅਤੇ ਭੈਣੋ, ਸਾਡੇ ਵਿੱਚ ਕੋਈ ਹੈ ਪਰਮੇਸ਼ਵਰ ਤੋਂ ਦੂਰ ਹੋਣ ਦੇ ਲਈ, ਸੰਸਾਰ ਅਤੇ ਸੰਸਾਰ ਦੇ ਲੋਕਾਂ ਦੇ ਨੇੜੇ ਜਾਣ ਦੇ ਲਈ ਕੁਝ ਵੀ ਕਰਨ ਦੇ ਲਈ ਜੋ ਤਿਆਰ ਹੈ, ਐਸਾ ਕੋਈ ਹੈ? ਸੁਣੋ, ਪਰਿਸਥਿਤੀਆਂ ਇੱਕ ਫੈਸਲਾ ਲੈਣ ਦੇ ਲਈ ਜੇ ਉਤਸ਼ਾਹਿਤ ਕਰਦੀਆਂ ਹੈ ਤਾਂ ਪ੍ਰਭੂ ਦੀ ਸਲਾਹ ਜਾਂ ਸਹਾਇਤਾ ਲਏ ਬਿਨਾਂ ਹੀ ਜੇ ਕੋਈ ਫੈਸਲਾ ਕਰੋਗੇ ਤਾਂ ਉਹਨਾਂ ਦਾ ਕੀ ਹੋਏਗਾ? ਸਭ ਤੋਂ ਪਹਿਲਾਂ ਕਲੀਸਿਆ ਤੋਂ ਦੂਰ ਹੋ ਜਾਣਗੇ। ਅਚਾਨਕ ਇੱਥੇ ਕਲੀਸਿਆ ਕਿਵੇਂ ਆ ਗਈ? ਬਾਰ੍ਹਵਾਂ ਅਧਿਆਇ ਅੱਠਵਾਂ ਵਚਨ। ਫਿਰ ਉਹ ਉੱਥੋਂ ਦੀ ਅੱਗੇ ਵੱਧ ਕੇ, ਉੱਥੋਂ ਦੀ ਅੱਗੇ ਵੱਧ ਕੇ, ਯਾਨੀ ਪੰਜਵੇਂ ਵਚਨ ਤੋਂ ਵੇਖਾਂਗੇ। ਇਸ ਤਰ੍ਹਾਂ ਅਬਰਾਹਮ ਆਪਣੀ ਪਤਨੀ ਸਾਰਾ ਅਤੇ ਆਪਣੀ ਭਤੀਜੇ ਲੂਤ ਨੂੰ ਨਾਲ ਲੈ ਕੇ, ਜੋ ਧਨ ਉਹਨਾਂ ਨੇ ਇਕੱਠਾ ਕੀਤਾ ਸੀ, ਜੋ ਪ੍ਰਾਣੀ ਉਹਨਾਂ ਨੇ ਹਰਾਨ 'ਚ ਪ੍ਰਾਪਤ ਕੀਤੇ ਸੀ, ਉਹਨਾਂ ਨੂੰ ਲੈ ਕੇ ਕਨਾਨ ਦੇ ਲਈ ਨਿਕਲ ਪਏ ਅਤੇ ਉਹ ਕਨਾਨ ਦੇਸ਼ ਦੇ ਵਿੱਚ ਆ ਗਏ। ਅੱਠਵਾਂ ਵਚਨ। ਫਿਰ ਉੱਥੋਂ ਅੱਗੇ ਵੱਧ ਕੇ ਉਹ ਪਹਾੜ ਦੇ ਵੱਲ ਆਇਆ ਜੋ ਬੇਤੇਲ ਦੇ ਪੂਰਬ ਦੇ ਵੱਲ ਹੈ, ਉਸ ਜਗ੍ਹਾ ਤੇ ਆਪਣਾ ਤੰਬੂ ਖੜਾ ਕੀਤਾ ਜਿਹਦੇ ਪੱਛਮ ਦੇ ਵੱਲ ਬੇਤੇਲ ਅਤੇ ਪੂਰਬ ਦੇ ਵੱਲ ਇਹ ਹੈ। ਉੱਥੇ ਵੀ ਉਸਨੇ ਯਹੋਵਾ ਦੇ ਲਈ ਵੇਦੀ ਬਣਾਈ ਅਤੇ ਉਸ ਦੇ ਅੱਗੇ ਪ੍ਰਾਰਥਨਾ ਕੀਤੀ।
ਸ਼ਰੇਆਮ ਸਭ ਦੇ ਸਾਹਮਣੇ ਵੇਦੀ ਬਣਾ ਕੇ ਅਤੇ ਸਭ ਦੇ ਸਾਹਮਣੇ ਪ੍ਰਾਰਥਨਾ ਕਰਨ ਵਾਲਾ ਆਤਮਿਕ ਵਿਅਕਤੀ ਸੀ ਅਬਰਾਹਮ। ਪਿਆਰਿਓ ਸੁਣੋ, ਅਬਰਾਹਮ ਦੇ ਨਾਲ ਰਹਿਣ ਦੇ ਕਰਕੇ ਅਸੀਂ ਕੀ ਕਰਨਾ ਹੈ ਦੱਸੋ? ਜੇ ਅਬਰਾਹਮ ਦੇ ਨਾਲ ਅਸੀਂ ਵੀ ਰਹੀਏ, ਅਸੀਂ ਵੀ ਵੇਦੀ ਬਣਾਉਣੀ ਆ ਅਤੇ ਅਸੀਂ ਵੀ ਪ੍ਰਾਰਥਨਾ ਕਰਨੀ ਆ। ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਦੇ ਵਿੱਚ ਇਕੱਠੇ ਹੁੰਦੇ ਆ, ਉੱਥੇ ਪਰਮੇਸ਼ਵਰ ਹੋਵੇਗਾ। ਇਹ ਵਾਅਦਾ ਕੀਤਾ ਗਿਆ। ਜਿੱਥੇ ਦੋ ਜਾਂ ਤਿੰਨ ਮਿਲ ਕੇ ਪਰਮੇਸ਼ਵਰ ਦੀ ਆਰਾਧਨਾ ਕਰ ਰਹੇ ਆ, ਉੱਥੇ ਕੀ ਹੋ ਰਹੀ ਆ? ਆਰਾਧਨਾ ਹੋ ਰਹੀ ਆ। ਜੇ ਪ੍ਰਾਰਥਨਾ ਹੈ ਤਾਂ ਪ੍ਰਾਰਥਨਾ ਹੋ ਰਹੀ ਆ। ਜੇ ਉੱਥੇ ਪਰਮੇਸ਼ਵਰ ਹੋਵੇ ਤਾਂ ਪਰਮੇਸ਼ਵਰ ਦੀ ਉਪਸਥਿਤੀ ਹੁੰਦੀ ਆ। ਭੈਣੋ ਅਤੇ ਭਰਾਵੋ, ਉਸ ਦਿਨ ਜਿਵੇਂ ਅੱਜ ਚਰਚ ਭਵਨ ਆ, ਉਸ ਦਿਨ ਚਰਚ ਭਵਨ ਨਹੀਂ ਸੀ। ਜਿਸ ਪਰਮੇਸ਼ਵਰ ਨੇ ਕਿਹਾ ਸੀ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੁੰਦੇ ਆ, ਉੱਥੇ ਮੈਂ ਰਹਿੰਦਾ ਹਾਂ, ਅਤੇ ਉਹੀ ਪਰਮੇਸ਼ਵਰ ਅਬਰਾਹਮ ਅਤੇ ਅਬਰਾਹਮ ਦਾ ਪਰਿਵਾਰ ਅਤੇ ਲੂਤ ਅਤੇ ਅਬਰਾਹਮ ਦੀ ਪਤਨੀ ਸਾਰੇ ਮਿਲ ਕੇ, ਅਤੇ ਪਰਮੇਸ਼ਵਰ ਉਹਨਾਂ ਸਾਰੇ ਦੇ ਵਿਚਕਾਰ ਸੀ ਅਤੇ ਉਹ ਪਰਮੇਸ਼ਵਰ ਦੇ ਸੀ। ਆਤਮਿਕਤਾ ਨੂੰ ਬਚਾਉਣ ਵਾਲਾ ਪਰਿਵਾਰ। ਕਲੀਸਿਆ ਯਾਨੀ ਉੱਧਾਰ ਪਾਏ ਹੋਏ ਲੋਕਾਂ ਦੇ ਝੁੰਡ ਨੂੰ ਕਹਿੰਦੇ ਆ। ਪਰਿਵਾਰ ਦੇ ਰੂਪ 'ਚ ਪਰਮੇਸ਼ਵਰ ਦੀ ਆਰਾਧਨਾ ਕਰਨ ਦਾ ਤਜਰਬਾ ਅਬਰਾਹਮ ਦੇ ਪਰਿਵਾਰ 'ਚ ਸੀ। ਅਤੇ ਲੂਤ ਹੁਣ ਜੇ ਇਕੱਲਾ ਜਾਣਾ ਚਾਹ ਰਿਹਾ ਹੈ ਤਾਂ ਦੱਸੋ ਹੁਣ ਉਹ ਕਿਹਦੇ ਤੋਂ ਅਲੱਗ ਹੋਣਾ ਚਾਹ ਰਿਹਾ ਹੈ? ਬੋਲੋ, ਕਲੀਸਿਆ ਤੋਂ ਅਲੱਗ ਹੋ ਰਿਹਾ ਹੈ। ਮਿਲ ਕੇ ਪ੍ਰਾਰਥਨਾ ਕਰਨ ਵਾਲੀ ਕਲੀਸਿਆ ਤੋਂ, ਮਿਲ ਕੇ ਵੇਦੀ ਬਣਾ ਕੇ ਪਰਮੇਸ਼ਵਰ ਦੀ ਮਹਿਮਾ ਕਰਨ ਵਾਲੇ ਝੁੰਡ ਤੋਂ, ਪਰਮੇਸ਼ਵਰ ਦੇ ਪਿੱਛੇ ਚੱਲਣ ਵਾਲੇ ਸਮਾਜ ਤੋਂ ਲੂਤ ਅਲੱਗ ਹੋ ਰਿਹਾ ਹੈ। ਪਿਆਰਿਓ, ਆਪਣੀ ਇੱਛਾ ਪੂਰੀ ਕਰਨ ਵਾਲਾ ਕੀ ਕਰਦਾ ਹੈ ਜਾਣਦੇ ਹੋ? ਉਹ ਕਲੀਸਿਆ ਤੋਂ ਅਲੱਗ ਹੋ ਜਾਂਦਾ ਹੈ, ਕਲੀਸਿਆ ਤੋਂ ਦੂਰ ਹੋ ਜਾਂਦਾ ਹੈ। ਇਹਨਾਂ ਵਚਨਾਂ ਨੂੰ ਸੁਣਨ ਵਾਲੇ ਭੈਣੋ ਅਤੇ ਭਰਾਵੋ, ਜੇ ਤੁਹਾਡੇ ਵਿੱਚ ਪਾਪ ਆ ਜਾਂਦਾ ਹੈ ਤਾਂ ਤੁਸੀਂ ਆਮ ਤੌਰ ਤੇ ਕਿਹਦੇ ਤੋਂ ਦੂਰ ਹੁੰਦੇ ਜਾਣਦੇ ਹੋ? ਕਲੀਸਿਆ ਤੋਂ ਦੂਰ ਹੁੰਦੇ ਹੋ, ਪਰਮੇਸ਼ਵਰ ਦੀ ਸੰਗਤੀ ਤੋਂ ਦੂਰ ਹੁੰਦੇ ਹੋ। ਇਹ ਯਾਦ ਰੱਖਿਓ ਪਿਆਰਿਓ, ਇੱਕ ਇਲਾਕੇ 'ਚ ਇੱਕ ਚਰਚ ਨੂੰ ਸਥਾਪਿਤ ਕੀਤਾ। ਉਸ ਚਰਚ ਵਿੱਚ ਆਰਾਧਨਾ ਕਰਨ ਵਾਲੇ ਪਾਸਟਰ ਨੇ ਕੀ ਕੀਤਾ ਜਾਣਦੇ ਹੋ? ਚਰਚ ਵਿੱਚ ਆਰਾਧਨਾ ਸ਼ਾਮ ਨੂੰ ਛੇ ਵਜੇ ਕਰਦਾ ਸੀ। ਉਸ ਚਰਚ ਵਿੱਚ ਬਿਜਲੀ ਨਹੀਂ ਸੀ। ਸ਼ਰਤ ਇਹ ਸੀ ਕਿ ਹਰ ਇੱਕ ਜਨ ਆਪਣੇ ਨਾਲ ਆਉਂਦੇ ਆਉਂਦੇ ਇੱਕ ਕੈਂਡਲ ਲੈ ਕੇ ਆਵੇਗਾ। ਮੰਨ ਲਓ ਮੈਂ ਆਇਆ ਅਤੇ ਉੱਥੇ ਲਿਆ ਕੇ ਕੈਂਡਲ ਰੱਖਣੀ ਆ ਅਤੇ ਮੇਰੀ ਜਗ੍ਹਾ ਰੋਸ਼ਨੀਮਈ ਹੋਏਗੀ। ਜੇ ਨਾਲ ਦਾ ਆਇਆ ਉਹ ਵੀ ਕੈਂਡਲ ਲੈ ਕੇ ਆਏਗਾ ਤਾਂ ਕਿ ਉਹ ਵੀ ਪ੍ਰਕਾਸ਼ਮਾਨ ਹੋ ਜਾਵੇ। ਮੰਨ ਲਓ ਉਸ ਕਲੀਸਿਆ 'ਚ ਸੌ ਮੈਂਬਰ ਆ, ਜੇ ਸੌ ਕੈਂਡਲਸ ਆਵੇ ਤਾਂ ਉਸ ਭਵਨ ਦੇ ਵਿੱਚ ਕਿੰਨਾ ਚਾਨਣ ਹੋਏਗਾ ਦੱਸੋ? ਉਹ ਪ੍ਰਕਾਸ਼ਮਾਨ ਹੋਵੇਗਾ। ਉਸ ਨੂੰ ਕੀ ਨਾਮ ਦਿੱਤਾ ਗਿਆ ਜਾਣਦੇ ਹੋ? ਇਹ ਚਰਚ ਆਫ ਹੰਡਰਡ ਕੈਂਡਲਸ ਵਾਲਾ ਚਰਚ, ਸੌ ਕੈਂਡਲਾਂ ਵਾਲਾ ਚਰਚ ਨਾਮ ਦਿੱਤਾ ਗਿਆ। ਮੰਨ ਲਓ ਉਣੰਜਾ ਨੰਬਰ ਵਾਲਾ ਵਿਅਕਤੀ ਨਹੀਂ ਆਇਆ ਤੇ ਫਿਰ ਉਸ ਜਗ੍ਹਾ ਤੇ ਕੀ ਹੋਏਗਾ ਦੱਸੋ? ਪਿਆਰਿਓ ਦੱਸੋ, ਉਹਦੀ ਜੋ ਜਗ੍ਹਾ ਹੈ ਉਹ ਕਿਹਦੇ ਨਾਲ ਭਰ ਗਈ ਆ? ਹੁਣ ਉਹ ਕਿੱਥੇ ਆ? ਕਿਹੜੀ ਜਗ੍ਹਾ ਤੇ ਆ? ਅੰਧਕਾਰ 'ਚ ਆ। ਉਣੰਜਾ ਨੰਬਰ ਵਾਲਾ ਵਿਅਕਤੀ ਅਗਰ ਨਹੀਂ ਆਇਆ ਉਸ ਦਿਨ, ਤਾਂ ਉਹ ਜਗ੍ਹਾ ਕਿਹਦੇ ਨਾਲ ਭਰ ਜਾਏਗੀ? ਅੰਧਕਾਰ ਦੇ ਨਾਲ। ਇਹਦਾ ਅਰਥ ਇਹ ਹੈ ਕਿ ਉਹ ਅੰਧਕਾਰ ਦੇ ਵਿੱਚ ਆ, ਇਸ ਲਈ ਇੱਥੇ ਚਰਚ ਵਿੱਚ ਅੰਧਕਾਰ ਛਾ ਗਿਆ ਹੈ। ਕੁਝ ਸਮਝਿਓ? ਜੇ ਉਸ ਚਰਚ ਵਿੱਚ ਕੋਈ ਆਮ ਤੌਰ ਤੇ ਨਹੀਂ ਆ ਪਾ ਰਿਹਾ, ਉੱਥੇ ਅੰਧਕਾਰ ਆ ਜਾਣ ਦਾ ਕਾਰਨ ਕੀ ਹੈ? ਇਹ ਵਿਅਕਤੀ ਕਿਤੇ ਬਾਹਰ ਅੰਧਕਾਰ ਦੇ ਵਿੱਚ ਫਸਿਆ ਹੋਇਆ ਹੈ, ਇਸ ਲਈ ਉਸ ਜਿਸ ਚਰਚ ਦੇ ਵਿੱਚ ਬੈਠਦਾ ਉਸ ਜਗ੍ਹਾ ਤੇ ਅੰਧਕਾਰ ਛਾ ਗਿਆ ਹੈ। ਇਹ ਅਦਭੁਤ ਗੱਲ ਕਲੀਸਿਆ ਨੂੰ ਸਿਖਾਉਣੀ ਆ। ਇਸੇ ਲਈ ਉਸ ਕਲੀਸਿਆ 'ਚ ਕੈਂਡਲ ਦੇ ਸਿਸਟਮ ਨੂੰ ਚਲਾਇਆ ਗਿਆ। ਭੈਣੋ ਅਤੇ ਭਰਾਵੋ, ਧਿਆਨ ਨਾਲ ਸੁਣੋ। ਉਸ ਦਿਨ ਜੋ ਅਲੱਗ ਰਹਿਣ ਦੇ ਲਈ ਜਾ ਰਿਹਾ ਸੀ, ਉਹ ਲੂਤ ਕਲੀਸਿਆ ਤੋਂ ਦੂਰ ਹੋ ਗਿਆ। ਖਬਰਦਾਰ, ਜਦੋਂ ਤੁਸੀਂ ਪਰਮੇਸ਼ਵਰ ਦਾ ਸਹਾਰਾ ਨਾ ਲੈ ਕੇ ਆਪਣੀ ਸਮਝ ਦਾ ਸਹਾਰਾ ਲੈਂਦੇ ਹੋ ਅਤੇ ਆਪਣੀ ਸੋਚ, ਆਪਣੀ ਸਮਝ, ਆਪਣੀ ਅਕਲ ਦਾ ਸਹਾਰਾ ਲੈ ਲੈਂਦੇ ਹੋ ਤੇ ਇਸ ਤਰ੍ਹਾਂ ਦੇ ਫੈਸਲੇ ਕਰਦੇ ਹੋ, ਤਾਂ ਕੀ ਹੁੰਦਾ ਹੈ? ਤੁਸੀਂ ਕਲੀਸਿਆ ਤੋਂ ਦੂਰ ਹੋ ਜਾਂਦੇ ਹੋ, ਕਲੀਸਿਆ ਨੂੰ ਗਵਾ ਲੈਂਦੇ ਹੋ। ਉਸ ਸਮੇਂ ਤੱਕ ਜਿਸ ਨੇ ਉਹਦੇ ਲਈ ਪ੍ਰਾਰਥਨਾ ਕੀਤੀ, ਜਿਸ ਨੇ ਉਸ ਦੀ ਅਗਵਾਈ ਕੀਤੀ ਸੀ, ਉਸ ਅਦਭੁਤ ਪਰਿਵਾਰ ਨੂੰ, ਉਸ ਅਦਭੁਤ ਕਲੀਸਿਆ ਨੂੰ, ਉਸ ਅਦਭੁਤ ਹਜ਼ੂਰੀ ਨੂੰ ਲੂਤ ਨੇ ਗਵਾ ਲਿਆ ਆਪਣੀ ਸਮਝ ਦਾ ਸਹਾਰਾ ਲੈ ਕੇ। ਅਤੇ ਉਸ ਨੇ ਕੀ ਗਵਾ ਲਿਆ? ਕੀ ਗਵਾ ਲਿਆ? ਕਲੀਸਿਆ ਨੂੰ ਗਵਾ ਲਿਆ। ਇੱਕ ਵਿਅਕਤੀ ਨੇ ਇਹ ਸੋਚਿਆ ਕਿ ਮੈਨੂੰ ਇੱਥੇ ਤੀਹ ਹਜ਼ਾਰ ਰੁਪਏ ਮਿਲ ਰਹੇ ਆ, ਫਲਾਨੀ ਜਗ੍ਹਾ ਤੇ ਡੇਢ ਲੱਖ ਦੀ ਸੈਲਰੀ ਮਿਲੇਗੀ, ਸੋਚ ਕੇ ਆਪਣੀ ਕਲੀਸਿਆ ਦੇ ਪਾਸਟਰ ਦੇ ਕੋਲ ਆਇਆ। ਮੈਂ ਬਹੁਤ ਹੀ ਵਧੀਆ ਕਲੀਸਿਆ ਦੀ ਸੰਗਤੀ 'ਚ ਰਹਿ ਕੇ ਮੇਰੇ ਬੱਚੇ, ਮੇਰੀ ਪਤਨੀ ਅਤੇ ਬੱਚੇ ਵੀ ਸੰਡੇ ਸਕੂਲ ਆਉਂਦੇ ਆ, ਮੈਂ ਵੀ ਸੇਵਾ 'ਚ ਹਿੱਸਾ ਲੈਂਦਾ ਹਾਂ ਅਤੇ ਮੇਰੀ ਪਤਨੀ ਵੀ ਸੇਵਕਾਈ ਦੇ ਵਿੱਚ ਹਿੱਸਾ ਲੈ ਰਹੀ ਆ, ਅਤੇ ਹੁਣ ਮੈਨੂੰ ਇੱਕ ਲੱਖ ਪੰਜਾਹ ਹਜ਼ਾਰ ਦੀ ਨੌਕਰੀ ਮਿਲ ਰਹੀ ਆ ਅਤੇ ਮੈਨੂੰ ਜਾਣਾ ਪੈ ਰਿਹਾ ਹੈ। ਇਸ ਗੱਲ ਨੂੰ ਕਹਿ ਕੇ ਪਾਸਟਰ ਤੋਂ ਪ੍ਰਾਰਥਨਾ ਕਰਵਾ ਕੇ ਦੂਰ ਇਲਾਕੇ 'ਚ ਉਹ ਆਦਮੀ ਚਲਾ ਗਿਆ। ਤਿੰਨ ਚਾਰ ਮਹੀਨਿਆਂ ਤੋਂ ਬਾਅਦ ਅਤੇ ਸਾਰਾ ਸਮਾਨ ਸਮੇਟ ਕੇ ਫਿਰ ਤੋਂ ਉਹੀ ਪਰਿਵਾਰ ਤੀਹ ਹਜ਼ਾਰ ਤਨਖਾਹ ਦੇ ਲਈ ਉਸੇ ਨੌਕਰੀ ਨੂੰ ਕਰਨ ਦੇ ਲਈ ਆ ਗਿਆ। ਪਾਸਟਰ ਦੇ ਕੋਲ ਗਿਆ, ਭਾਈ ਕੀ ਗੱਲ, ਤੁਸੀਂ ਆ ਗਏ ਹੋ? ਆ ਗਿਆ ਨਹੀਂ ਪਾਸਟਰ ਜੀ, ਆ ਗਏ ਹਾਂ। ਮੇਰੀ ਪਤਨੀ, ਮੇਰੇ ਬੱਚੇ, ਅਸੀਂ ਸਾਰੇ ਆ ਗਏ ਹਾਂ। ਕਿਉਂ ਆਏ ਹੋ? ਮੈਨੂੰ ਜੋ ਇੱਕ ਲੱਖ ਪੰਜਾਹ ਹਜ਼ਾਰ ਮਿਲਦਾ ਹੈ ਉਸ ਤੋਂ ਵੱਧ ਕੇ ਮੇਰੀ ਇਹ ਅਦਭੁਤ ਕਲੀਸਿਆ ਹੈ। ਇਸ ਕਲੀਸਿਆ ਦੇ ਵਰਗਾ ਵਚਨ ਮੈਨੂੰ ਉੱਥੇ ਨਹੀਂ ਮਿਲਿਆ, ਇਸੇ ਲਈ ਮੇਰੇ ਬੱਚਿਆਂ ਨੇ ਸੰਡੇ ਸਕੂਲ ਜਾਣਾ ਛੱਡ ਦਿੱਤਾ।
ਸੰਡੇ ਸਕੂਲ ਜਾਂਦੇ ਸੀ, ਉਹਨਾਂ ਨੂੰ ਕੁਝ ਸਮਝ ਨਹੀਂ ਆਉਂਦਾ ਸੀ। ਮੈਂ ਅਤੇ ਮੇਰੀ ਕਲੀਸਿਆ ਨੇ ਉਸ ਜਗ੍ਹਾ ਤੇ ਸੇਵਾ 'ਚ ਹਿੱਸਾ ਲੈਣ ਦਾ ਮੌਕਾ ਚਾਹਿਆ, ਪਰ ਮੌਕਾ ਨਾ ਮਿਲਿਆ। ਉੱਥੇ ਸੇਵਾ ਦੇ ਵਿੱਚ ਵੀ ਹਿੱਸਾ ਲੈਣ ਦੀ ਲੋੜ ਨਹੀਂ ਪਈ। ਉੱਥੇ ਜੋ ਕਲੀਸਿਆ ਅਸੀਂ ਚਾਹੀ, ਸਾਨੂੰ ਉਹ ਕਲੀਸਿਆ ਨਹੀਂ ਮਿਲੀ। ਪੈਸਿਆਂ ਵੱਲੋਂ ਤਾਂ ਅਸੀਂ ਤਗੜੇ ਹੋ ਰਹੇ ਸੀ, ਪਰ ਆਤਮਿਕ ਤੌਰ ਤੇ ਅਸੀਂ ਕਮਜ਼ੋਰ ਹੁੰਦੇ ਜਾ ਰਹੇ ਸੀ। ਉਦੋਂ ਤੋਂ ਸਾਡੇ ਪਰਿਵਾਰ ਦੇ ਵਿੱਚ ਸ਼ਾਂਤੀ ਨਹੀਂ ਸੀ, ਨਾ ਹੀ ਮੇਲ ਮਿਲਾਪ ਸੀ। ਬਹੁਤ ਹੀ ਪਿਆਰ ਅਤੇ ਏਕਤਾ ਦੇ ਨਾਲ ਰਹਿਣ ਵਾਲਾ ਪਰਿਵਾਰ ਅੱਜ ਗੜਬੜੀਆਂ ਦੇ ਨਾਲ ਭਰ ਗਿਆ। ਹਾਂ, ਅਸੀਂ ਕਮਾਈ ਦੇ ਲਈ ਗਏ ਸੀ, ਅਸੀਂ ਆਪਣੀ ਮਨਮਰਜ਼ੀ ਕੀਤੀ, ਅਸੀਂ ਪੈਸਿਆਂ ਲਈ ਗਏ ਸੀ, ਸਾਡੀ ਕਮਾਈ ਤੋਂ ਵੀ ਵੱਧ ਕੇ ਜਿਉਂਦੇ ਪਰਮੇਸ਼ਵਰ ਦੀ ਕਲੀਸਿਆ ਹੀ ਜ਼ਰੂਰੀ ਹੈ। ਇਸ ਲਈ ਪਾਸਟਰ ਜੀ, ਮੈਂ ਕਲੀਸਿਆ ਛੱਡ ਦਿੱਤੀ। ਉਸ ਕਮਾਈ ਨੂੰ, ਉਸ ਪੈਸੇ ਨੂੰ ਛੱਡ ਕੇ ਸਾਡੀ ਆਤਮਿਕਤਾ ਨੂੰ ਜਿਉਂਦਾ ਰੱਖਣ ਵਾਲੀ ਕਲੀਸਿਆ 'ਚ ਆ ਗਏ ਆ ਪਾਸਟਰ ਜੀ। ਇਸ ਲਈ ਭੈਣੋ ਅਤੇ ਭਰਾਵੋ, ਸੁਣੋ, ਸ਼ੈਤਾਨ ਕਈ ਵਾਰ ਤੁਹਾਨੂੰ ਮੂੰਹ ਦੇ ਭਾਰ ਸੁੱਟਣ ਦੇ ਲਈ, ਆਤਮਿਕ ਤੌਰ ਤੇ ਤੁਹਾਨੂੰ ਠੰਡਾ ਕਰਨ ਦੇ ਲਈ ਚੰਗਾ ਪੈਸਾ ਦੇ ਸਕਦਾ, ਚੰਗੀ ਕਮਾਈ ਦੇ ਸਕਦਾ, ਚੰਗਾ ਸਾਧਨ ਦੇ ਸਕਦਾ ਹੈ। ਖਬਰਦਾਰ, ਤੁਸੀਂ ਜੋ ਵੀ ਫੈਸਲਾ ਪਵਿੱਤਰ ਆਤਮਾ ਪਰਮੇਸ਼ਵਰ ਦੀ ਅਗਵਾਈ ਤੋਂ ਬਿਨਾਂ ਕਰੋਗੇ ਅਤੇ ਸਮਝ ਦਾ ਸਹਾਰਾ ਲਓਗੇ ਤਾਂ ਖਬਰਦਾਰ ਕਲੀਸਿਆ ਨੂੰ ਗਵਾ ਦਓਗੇ। ਦੂਸਰਾ ਉੱਨੀ ਦੀ ਸਤਾਰਾਂ ਤੋਂ, ਇਸ ਤਰ੍ਹਾਂ ਹੋਇਆ ਕਿ ਜਦ ਉਹਨਾਂ ਨੇ ਉਸ ਨੂੰ ਬਾਹਰ ਕੱਢਿਆ ਤਾਂ ਤਦ ਕਿਹਾ, ਆਪਣਾ ਪ੍ਰਾਣ ਲੈ ਕੇ ਜਾ ਅਤੇ ਪਿੱਛੇ ਮੁੜ ਕੇ ਨਾ ਵੇਖੀਂ ਅਤੇ ਕਿਤੇ ਵੀ ਤੁਸੀਂ ਨਾ ਰੁਕਿਓ, ਉਸ ਪਹਾੜ ਤੇ ਭੱਜ ਜਾਇਓ, ਨਹੀਂ ਤਾਂ ਤੂੰ ਵੀ ਭਸਮ ਹੋ ਜਾਵੇਂਗਾ। ਲੂਤ ਨੇ ਉਹਨਾਂ ਨੂੰ ਕਿਹਾ, ਹੇ ਪ੍ਰਭੂ, ਐਸਾ ਨਾ ਕਰ, ਵੇਖ ਤੇਰੇ ਦਾਸ ਤੇ ਤੇਰੀ ਅਨੁਗ੍ਰਹਿ ਦੀ ਕਿਰਪਾ ਕੀਤੀ ਹੈ ਅਤੇ ਇਸ ਤਰ੍ਹਾਂ ਕਿ ਸਾਡੀ ਜਾਨ ਨੂੰ ਵੀ ਬਚਾਇਆ ਹੈ, ਪਰ ਮੈਂ ਪਹਾੜ ਤੇ ਭੱਜ ਨਹੀਂ ਸਕਦਾ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਕੋਈ ਬਿਪਤਾ ਮੇਰੇ ਤੇ ਆ ਪਵੇ ਅਤੇ ਮੈਂ ਮਰ ਜਾਵਾਂ। ਵੇਖ, ਉਹ ਨਗਰ ਇੰਨਾ ਨੇੜੇ ਹੈ ਕਿ ਮੈਂ ਉੱਥੇ ਭੱਜ ਸਕਦਾ ਹਾਂ ਅਤੇ ਉਹ ਛੋਟਾ ਵੀ ਆ, ਮੈਨੂੰ ਉੱਥੇ ਭੱਜ ਜਾਣ ਦੇ। ਕੀ ਉਹ ਨਗਰ ਛੋਟਾ ਨਹੀਂ ਆ ਅਤੇ ਮੇਰਾ ਪ੍ਰਾਣ ਬਚ ਜਾਏਗਾ। ਛੱਬੀਵਾਂ ਵਚਨ, ਲੂਤ ਦੀ ਪਤਨੀ ਜੋ ਉਸ ਦੇ ਪਿੱਛੇ ਸੀ, ਉਸ ਨੇ ਨਿਗਾਹ ਮਾਰ ਕੇ ਪਿੱਛੇ ਦੇ ਵੱਲ ਵੇਖਿਆ ਅਤੇ ਉਹ ਲੂਣ ਦਾ ਖੰਭਾ ਬਣ ਗਈ। ਉਹ ਕਲੀਸਿਆ ਤੋਂ ਦੂਰ ਹੋ ਗਿਆ ਅਤੇ ਹੁਣ ਉਹਦੀ ਪਤਨੀ ਵੀ ਉਹਦੇ ਤੋਂ ਦੂਰ ਚਲੀ ਗਈ। ਉਹਨੇ ਜੋ ਫੈਸਲਾ ਕੀਤਾ ਉਹੀ। ਕੀ ਉੱਥੇ ਪਰਮੇਸ਼ਵਰ ਲਈ ਕੋਈ ਜਗ੍ਹਾ ਸੀ? ਜੇ ਲੂਤ ਸੋਚਦਾ ਤਾਂ ਉਹਦਾ ਭਲਾ ਹੁੰਦਾ, ਉਹਦੇ ਜੀਵਨ ਨੇ ਬਚਣਾ ਸੀ। ਭੈਣੋ ਤੇ ਭਰਾਵੋ, ਸੁਣ ਰਹੇ ਹੋ, ਸਾਨੂੰ ਆਪਣੇ ਜੀਵਨ 'ਚ ਹਰ ਦਿਨ ਫੈਸਲੇ ਕਰਨੇ ਪੈਂਦੇ ਆ, ਫੈਸਲੇ ਕਰਨੇ ਪੈਂਦੇ ਆ।
ਪਰ ਤੁਸੀਂ ਜੋ ਫੈਸਲੇ ਕਰਦੇ ਹੋ ਉਹਦੇ 'ਚ ਪਰਮੇਸ਼ਵਰ ਨੂੰ ਜਗ੍ਹਾ ਦਵੋ। ਪਰਮੇਸ਼ਵਰ ਦੇ ਦੱਸੇ ਰਾਸਤੇ ਤੇ ਹੀ ਜਾਓ। ਤੇਰ੍ਹਵਾਂ ਅਧਿਆਏ ਚੌਦ੍ਹਵਾਂ ਵਚਨ। ਜਦ ਲੂਤ ਅਬਰਾਹਮ ਤੋਂ ਅਲੱਗ ਹੋ ਗਿਆ ਤਾਂ ਉਸ ਤੋਂ ਬਾਅਦ ਯਹੋਵਾ ਨੇ ਅਬਰਾਹਮ ਨੂੰ ਇਹ ਕਿਹਾ ਕਿ ਜਿਸ ਜਗ੍ਹਾ ਤੇ ਤੂੰ ਹੈ ਉੱਥੋਂ ਹੀ ਨਿਗਾਹ ਕਰਕੇ ਉੱਥੋਂ ਪੂਰਬ, ਪੱਛਮ, ਉੱਤਰ, ਦੱਖਣ ਅਤੇ ਆਲੇ ਦੁਆਲੇ ਨਿਗਾਹ ਮਾਰ, ਹਮੇਸ਼ਾ ਹਮੇਸ਼ਾ ਦੇ ਲਈ ਦਵਾਂਗਾ। ਅਬਰਾਹਮ ਕਿਹਦੀ ਡਾਇਰੈਕਸ਼ਨ 'ਚ ਚੱਲ ਰਿਹਾ ਹੈ? ਦੱਸੋ, ਪਰਮੇਸ਼ਵਰ ਦੀ ਡਾਇਰੈਕਸ਼ਨ 'ਚ। ਲੂਤ ਕਿਹਦੀ ਡਾਇਰੈਕਸ਼ਨ 'ਚ ਚੱਲ ਰਿਹਾ ਹੈ? ਆਪਣੀ ਡਾਇਰੈਕਸ਼ਨ 'ਚ। ਉਹ ਕਿੱਥੇ ਗਿਆ? ਨਾਸ਼ ਹੋਣ ਵਾਲੇ ਸਦੋਮ ਤੇ ਅਮੋਰਾ ਦੇ ਵਿੱਚ ਗਿਆ। ਪਹਿਲਾਂ ਉਸਨੇ ਕਲੀਸਿਆ ਗਵਾਈ, ਦੂਸਰਾ ਆਪਣੀ ਪਤਨੀ ਨੂੰ ਗਵਾਇਆ। ਉੱਨੀ ਦਾ ਤੀਹਵਾਂ ਵਚਨ। ਫਿਰ ਲੂਤ ਨੇ ਸੋਅਰ ਨੂੰ ਛੱਡ ਦਿੱਤਾ ਅਤੇ ਪਹਾੜ ਤੇ ਆਪਣੀਆਂ ਦੋਨਾਂ ਧੀਆਂ ਦੇ ਨਾਲ ਰਹਿਣ ਲੱਗਾ, ਕਿਉਂਕਿ ਉਹ ਸੋਅਰ 'ਚ ਰਹਿਣ ਤੋਂ ਡਰਦਾ ਸੀ। ਇਸ ਲਈ ਉਹ ਆਪਣੀਆਂ ਦੋਨਾਂ ਧੀਆਂ ਦੇ ਨਾਲ ਗੁਫਾ ਦੇ ਵਿੱਚ ਰਹਿਣ ਲੱਗ ਪਿਆ। ਕਿੱਥੇ ਰਹਿਣ ਲੱਗੇ? ਦੱਸੋ। ਘਰ ਦੇ ਵਿੱਚ ਨਹੀਂ ਪਿਆਰਿਓ। ਦੱਸੋ, ਗੁਫਾ ਦੇ ਵਿੱਚ। ਕਿਉਂ? ਥੋੜੀ ਦੇਰ ਪਹਿਲਾਂ ਮੈਂ ਤੁਹਾਨੂੰ ਇੱਕ ਪਰਿਵਾਰ ਦੇ ਬਾਰੇ ਦੱਸਿਆ। ਉਹ ਆਪਣੀ ਕਮਾਈ ਦੇ ਲਈ ਕਲੀਸਿਆ ਨੂੰ ਛੱਡ ਕੇ ਚਲੇ ਗਏ। ਤਿੰਨ ਚਾਰ ਮਹੀਨਿਆਂ 'ਚ ਉਸ ਨੂੰ ਪਤਾ ਚੱਲ ਗਿਆ ਕਿ ਕਲੀਸਿਆ ਤੋਂ ਵੱਡੀ ਕਮਾਈ ਨਹੀਂ ਆ। ਅਸੀਂ ਪੈਸੇ ਦੇ ਲਈ ਕਲੀਸਿਆ ਨੂੰ ਛੱਡ ਦਿੱਤਾ। ਇਸੇ ਲਈ ਅੱਜ ਅਸੀਂ ਆਪਣੇ ਆਤਮਿਕ ਜੀਵਨ ਦੇ ਵਿੱਚ ਕਮਜ਼ੋਰ ਹੋ ਚੁੱਕੇ ਹਾਂ। ਸਾਨੂੰ ਸ਼ਾਂਤੀ ਅਤੇ ਆਨੰਦ ਚਾਹੀਦਾ ਹੈ। ਇਹ ਸੋਚ ਕੇ ਵੇਖੋ, ਉਹ ਕਲੀਸਿਆ ਦੇ ਵਿੱਚ ਵਾਪਸ ਆ ਗਏ। ਪਰ ਧਿਆਨ ਨਾਲ ਵੇਖੋ, ਲੂਤ ਨੇ ਕਿਸ ਨੂੰ ਚਾਹਿਆ? ਕਲੀਸਿਆ ਨੂੰ ਨਹੀਂ ਚਾਹਿਆ। ਕਿਹਨੂੰ ਚਾਹਿਆ? ਕਮਾਈ ਨੂੰ ਚਾਹਿਆ। ਉਸਨੇ ਕਿਹਨੂੰ ਗਵਾ ਲਿਆ? ਕਲੀਸਿਆ ਨੂੰ ਗਵਾ ਲਿਆ, ਪਤਨੀ ਨੂੰ ਗਵਾ ਲਿਆ। ਧਿਆਨ ਨਾਲ ਸੁਣੋ, ਉੱਥੇ ਘਰ ਨਹੀਂ ਸੀ, ਪਰ ਕੀ ਸੀ? ਗੁਫਾ ਸੀ। ਉਸ ਗੁਫਾ 'ਚ ਕੀ ਹੋ ਰਿਹਾ, ਆਓ ਵੇਖਦੇ ਹਾਂ। ਜਿੱਥੇ ਪਤਨੀ ਨਹੀਂ ਸੀ, ਪਤੀ ਨਹੀਂ ਸੀ, ਉਸ ਗੁਫਾ 'ਚ ਕੀ ਹੋ ਰਿਹਾ ਵੇਖਦੇ ਹਾਂ। ਪੜ੍ਹ ਰਿਹਾ ਹਾਂ। ਉਹ ਅਤੇ ਉਹਦੀਆਂ ਦੋਨੇ ਬੇਟੀਆਂ ਗੁਫਾ ਦੇ ਵਿੱਚ ਰਹਿਣ ਲੱਗੀਆਂ। ਤਦ ਵੱਡੀ ਬੇਟੀ ਨੇ ਛੋਟੀ ਨੂੰ ਕਿਹਾ, ਸਾਡਾ ਪਿਤਾ ਬਜ਼ੁਰਗ ਹੈ ਅਤੇ ਧਰਤੀ ਤੇ ਐਸਾ ਕੋਈ ਵੀ ਮਨੁੱਖ ਨਹੀਂ ਹੈ ਜੋ ਸੰਸਾਰ ਦੀ ਰੀਤੀ ਦੇ ਅਨੁਸਾਰ ਸਾਡੇ ਕੋਲ ਆਏ। ਇਸ ਲਈ ਆ ਅਸੀਂ ਆਪਣੇ ਪਿਤਾ ਨੂੰ ਦਾਖ ਮਧੂ ਪਿਲਾ ਕੇ ਉਹਦੇ ਨਾਲ ਸੋਈਏ, ਜਿਹਦੇ ਨਾਲ ਕਿ ਅਸੀਂ ਆਪਣੇ ਪਿਤਾ ਦੇ ਵੰਸ਼ ਨੂੰ ਬਚਾ ਕੇ ਰੱਖੀਏ। ਅਤੇ ਉਹਨਾਂ ਨੇ ਉਸੇ ਦਿਨ ਆਪਣੇ ਪਿਤਾ ਨੂੰ ਦਾਖ ਮਧੂ ਪਿਲਾਇਆ। ਤਦ ਵੱਡੀ ਬੇਟੀ ਜਾ ਕੇ ਆਪਣੇ ਪਿਤਾ ਦੇ ਕੋਲ ਲੇਟ ਗਈ। ਪੈਂਤੀਵਾਂ ਵਚਨ। ਅਤੇ ਉਸ ਦਿਨ ਉਹਨਾਂ ਨੇ ਰਾਤ ਦੇ ਸਮੇਂ ਆਪਣੇ ਪਿਤਾ ਨੂੰ ਦਾਖ ਮਧੂ ਪਿਲਾਇਆ ਅਤੇ ਛੋਟੀ ਬੇਟੀ ਜਾ ਕੇ ਉਹਦੇ ਕੋਲ ਲੇਟ ਗਈ। ਛੱਤੀਵਾਂ ਵਚਨ। ਇਸ ਤਰ੍ਹਾਂ ਦੋਨੇ ਲੂਤ ਦੀਆਂ ਧੀਆਂ ਆਪਣੇ ਪਿਤਾ ਤੋਂ ਹੀ ਗਰਭਵਤੀ ਹੋਈਆਂ।
ਵੱਡੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਉਸ ਦਾ ਨਾਮ ਮੁਆਬ ਰੱਖਿਆ ਗਿਆ। ਮੁਆਬ ਨਾਮਕ ਜਾਤੀਆਂ ਦਾ ਅੱਜ ਤੱਕ ਮੂਲ ਪਿਤਾ ਹੈ। ਛੋਟੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਉਸ ਦਾ ਨਾਮ ਬੈਨ ਵੀ ਰੱਖਿਆ। ਉਹ ਅਮੋਨ ਵੰਸ਼ੀਆਂ ਦਾ ਜੋ ਅੱਜ ਤੱਕ ਆ ਮੂਲ ਪਿਤਾ ਹੈ। ਉਹ ਦੋਨੇ ਧੀਆਂ ਆਪਣੇ ਪਿਤਾ ਤੋਂ ਗਰਭਵਤੀ ਹੋਈਆਂ। ਲੂਤ ਨੇ ਆਪਣੀ ਬੇਟੀ ਨੂੰ ਗਵਾ ਲਿਆ, ਕਲੀਸਿਯਾ ਨੂੰ ਗਵਾ ਲਿਆ, ਪਤਨੀ ਨੂੰ ਵੀ ਗਵਾ ਲਿਆ ਅਤੇ ਸਭ ਕੁਝ ਗਵਾ ਲਿਆ ਅਤੇ ਸਭ ਕੁਝ ਨਾਸ਼ ਹੋਇਆ। ਅੱਜ ਜੇ ਅਸੀਂ ਲੂਤ ਦੇ ਬਾਰੇ ਗੌਰ ਕਰ ਰਹੇ ਹਾਂ, ਇਹ ਚੇਤਾਵਨੀ ਨਾਲ ਭਰਿਆ ਸੰਦੇਸ਼ ਹੈ ਜਾਂ ਆਸ਼ੀਸ਼ ਨਾਲ ਭਰਿਆ ਸੰਦੇਸ਼ ਹੈ? ਦੱਸੋ। ਚੇਤਾਵਨੀ ਨਾਲ ਭਰੇ ਸੰਦੇਸ਼ ਨੂੰ ਅਸੀਂ ਕਿਹਦੇ ਬਾਰੇ ਦੱਸਦੇ ਹਾਂ? ਦੱਸੋ। ਜਿਸ ਵਿਅਕਤੀ ਨੇ ਆਪਣੀ ਗਵਾਹੀ ਨੂੰ ਖਰਾਬ ਕੀਤਾ ਹੋਵੇ ਉਸ ਦੇ ਬਾਰੇ। ਯੈਸ, ਲੂਤ ਨੇ ਆਪਣੀ ਗਵਾਹੀ ਖਰਾਬ ਕਰ ਲਈ, ਆਪਣੀ ਸੰਤਾਨ ਨੂੰ ਗਵਾ ਲਿਆ, ਪਤਨੀ ਨੂੰ ਗਵਾ ਲਿਆ, ਕਲੀਸਿਯਾ ਨੂੰ ਵੀ ਗਵਾ ਲਿਆ। ਇਹ ਸਭ ਕਿਹਦੇ ਤੋਂ ਸ਼ੁਰੂ ਹੋਇਆ? ਦੱਸੋ। ਜਦੋਂ ਇੱਕ ਵਿਅਕਤੀ ਕਲੀਸਿਯਾ ਤੋਂ ਦੂਰ ਹੋ ਜਾਂਦਾ ਹੈ ਅਤੇ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਸਾਰੇ ਦੂਰ ਹੋ ਜਾਂਦੇ ਆ। ਇਹਨਾਂ ਸਭ ਦਾ ਕਾਰਨ ਕੀ ਆ ਜਾਣਦੇ ਹੋ? ਉਹਨਾਂ ਨੇ ਪਰਿਸਥਿਤੀਆਂ ਨੂੰ ਵੇਖ ਕੇ ਫੈਸਲਾ ਲਿਆ। ਪ੍ਰਭੂ ਦੇ ਵੱਲ ਵੇਖ ਕੇ ਉਹਨਾਂ ਨੇ ਸਹਾਰਾ ਨਹੀਂ ਲਿਆ। ਭੈਣੋ ਅਤੇ ਭਰਾਵੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੌਂਦੇ ਸਮੇਂ ਸਾਡਾ ਜੀਵਨ ਫੈਸਲਿਆਂ ਦੇ ਨਾਲ ਭਰਿਆ ਰਹਿੰਦਾ ਹੈ। ਇਸ ਲਈ ਹਰ ਵਿਸ਼ੇ ਦੇ ਵਿੱਚ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਕੇ, ਪ੍ਰਭੂ ਜੇ ਇਹ ਤੇਰੀ ਮਰਜ਼ੀ ਆ ਤਾਂ ਸਾਡੇ ਜੀਵਨ 'ਚ ਹੋਣ ਦੇ, ਜੇ ਇਹ ਤੇਰੀ ਇੱਛਾ ਤਾਂ ਹੀ ਹੋਣ ਦੇ, ਜੇ ਇਹ ਤੁਹਾਡੀ ਮਰਜ਼ੀ ਨਹੀਂ ਹੈ ਤਾਂ ਇਸ ਨੂੰ ਮੇਰੇ ਤੋਂ ਦੂਰ ਕਰ ਦੇ ਪਿਤਾ, ਇਹਦੇ ਵਿੱਚ ਹੀ ਮੇਰੀ ਭਲਾਈ ਹੈ। ਉਹ ਕਲੀਸਿਯਾ ਨੂੰ ਬਚਾਵੇਗੀ, ਉਹ ਪਰਿਵਾਰ ਨੂੰ ਬਚਾਵੇਗੀ ਅਤੇ ਸੰਤਾਨ ਨੂੰ ਬਚਾਏਗੀ ਅਤੇ ਗਵਾਹੀ ਨੂੰ ਵੀ ਬਚਾਵੇਗੀ। ਉਸ ਦਿਨ ਉਸਨੇ ਜਲਦਬਾਜ਼ੀ ਕਰਕੇ ਜੋ ਵੀ ਫੈਸਲਾ ਲਿਆ, ਅਗਰ ਇਹਨਾਂ ਸਾਰੀਆਂ ਘਟਨਾਵਾਂ ਨੂੰ ਅਸੀਂ ਜੋੜਾਂਗੇ ਤਾਂ ਲਗਭਗ ਚਾਰ ਹਜ਼ਾਰ ਪਹਿਲਾਂ ਦੀਆਂ ਇਹ ਘਟਨਾਵਾਂ ਹੈ। ਆਦਮ ਤੋਂ ਲੈ ਕੇ ਅਬਰਾਹਮ ਤੱਕ ਦੋ ਹਜ਼ਾਰ ਸਾਲ, ਆਦਮ ਤੋਂ ਲੈ ਕੇ ਨੂਹ ਤੱਕ ਇੱਕ ਹਜ਼ਾਰ ਸਾਲ, ਨੂਹ ਤੋਂ ਅਬਰਾਹਮ ਤੱਕ ਦਾ ਇੱਕ ਹਜ਼ਾਰ ਸਾਲ, ਅਬਰਾਹਮ ਤੋਂ ਲੈ ਕੇ ਦਾਊਦ ਤੱਕ ਇੱਕ ਹਜ਼ਾਰ ਸਾਲ, ਦਾਊਦ ਅਤੇ ਪ੍ਰਭੂ ਯੀਸ਼ੂ ਮਸੀਹ ਦੇ ਵਿਚਕਾਰ ਇੱਕ ਹਜ਼ਾਰ ਸਾਲ, ਯੀਸ਼ੂ ਮਸੀਹ ਅਤੇ ਹਜੇ ਤੱਕ ਦੋ ਹਜ਼ਾਰ ਸਾਲ, ਯੀਸ਼ੂ ਮਸੀਹ ਅਤੇ ਅਬਰਾਹਮ ਤੱਕ ਦੋ ਹਜ਼ਾਰ ਸਾਲ। ਅਬਰਾਹਮ ਦੇ ਨਾਲ ਲੂਤ ਵੀ ਸੀ ਅਤੇ ਇਸ ਲਈ ਇਹ ਘਟਨਾ ਕਿੰਨੀ ਪੁਰਾਣੀ ਆ ਤੁਸੀਂ ਆਪ ਹੀ ਦੱਸੋ। ਚਾਰ ਹਜ਼ਾਰ ਸਾਲ ਪਹਿਲਾਂ ਘਟੀ ਗਈ ਇਹੀ ਇੱਕ ਘਟਨਾ ਅੱਜ ਦੇ ਦਿਨ ਤੱਕ ਸਾਡੇ ਲਈ ਇੱਕ ਚੇਤਾਵਨੀ ਆ। ਅਤੇ ਉਸੇ ਹੀ ਸਮੇਂ ਅਬਰਾਹਮ ਜੋ ਪਰਮੇਸ਼ਵਰ ਦਾ ਸਹਾਰਾ ਲੈਂਦਾ ਸੀ ਅਤੇ ਉਸ ਦਾ ਜੀਵਨ ਅੱਜ ਦੇ ਦਿਨ ਤੱਕ ਵੀ ਆਸ਼ੀਸ਼ ਨੂੰ ਦੇਣ ਵਾਲੇ ਮਹਾਨ ਧਰਮੀ ਦੇ ਰੂਪ 'ਚ ਮੰਨਿਆ ਜਾਂਦਾ ਹੈ।
ਅਸੀਂ ਕੌਣ ਆ ਜਾਣਦੇ ਹੋ ਤੁਸੀਂ? ਅਬਰਾਹਮ ਦੇ ਧੀਆਂ ਪੁੱਤਰ। ਪਰਮੇਸ਼ਵਰ ਨੇ ਅਬਰਾਹਮ ਨਾਲ ਕੀ ਵਾਅਦਾ ਕੀਤਾ ਸੀ? ਅਬਰਾਹਮ, ਆਸਮਾਨ ਦੇ ਤਾਰਿਆਂ ਨੂੰ ਵੇਖ, ਕੀ ਤੂੰ ਗਿਣ ਸਕਦਾ ਹੈ? ਨਹੀਂ ਪ੍ਰਭੂ, ਮੈਂ ਤੇਰੀ ਸੰਤਾਨ ਨੂੰ ਇੰਨਾ ਵਧਾਵਾਂਗਾ ਕਿ ਜਿਸ ਨੇ ਕਿਹਾ ਉਹ ਪਰਮੇਸ਼ਵਰ ਭੁੱਲ ਗਿਆ ਸੀ। ਚਾਰ ਹਜ਼ਾਰ ਸਾਲ ਬੀਤ ਚੁੱਕੇ ਆ, ਲੇਕਿਨ ਫਿਰ ਵੀ ਪਰਮੇਸ਼ਵਰ ਨੇ ਅਬਰਾਹਮ ਨਾਲ ਕੀਤਾ ਵਾਅਦਾ ਭੁੱਲਿਆ ਨਹੀਂ। ਅੱਜ ਵੀ ਸਾਡੇ ਯਾਨੀ ਅਬਰਾਹਮ ਦੇ, ਸਾਡੇ ਆਤਮਿਕ ਪਿਤਾ ਦੇ ਸੰਤਾਨ ਹੋ ਰਹੀ ਆ, ਹੋ ਰਹੀ ਆ, ਹੋ ਰਹੀ ਆ। ਕਿੰਨੇ ਲੋਕ ਦੱਸੋ? ਕਰੋੜਾਂ ਲੋਕ। ਕਿੰਨੇ ਲੋਕ? ਕਰੋੜਾਂ। ਇੱਕ ਤਾਂ ਹਜ਼ਾਰਾਂ ਸਾਲ ਬੀਤਣ ਤੇ ਵੀ ਆਸ਼ੀਸ਼ਾਂ ਨੂੰ ਵੰਡ ਰਿਹਾ ਹੈ ਅਤੇ ਦੂਸਰਾ ਹਜ਼ਾਰਾਂ ਸਾਲ ਬੀਤਣ ਤੇ ਵੀ ਸਾਰਿਆਂ ਦੇ ਲਈ ਚੇਤਾਵਨੀ ਹੀ ਬਣਿਆ ਹੋਇਆ ਹੈ। ਇਹ ਸਭ ਦਾ ਕਾਰਨ ਕੀ ਆ ਕਿ ਇੱਕ ਛੋਟੇ ਜਿਹੇ ਫੈਸਲੇ ਨੂੰ ਲੈਣ 'ਚ ਕੀਤੀ ਗਈ ਗਲਤੀ। ਮੈਂ ਕਹਿ ਰਿਹਾ ਹਾਂ, ਅੱਜ ਅਸੀਂ ਜੋ ਕੁਝ ਵੀ ਹਾਂ, ਉਹ ਕੱਲ੍ਹ ਜੋ ਅਸੀਂ ਫੈਸਲਾ ਕੀਤਾ ਉਹਦੇ ਤੇ ਆਧਾਰਿਤ ਆ। ਕੱਲ੍ਹ ਸਾਡਾ ਕੀ ਹੋਣ ਜਾ ਰਿਹਾ ਹੈ, ਉਹ ਸਾਡੇ ਅੱਜ ਕੀਤੇ ਗਏ ਫੈਸਲਿਆਂ ਦੇ ਉੱਪਰ ਡਿਪੈਂਡ ਹੈ। ਭੈਣੋ ਅਤੇ ਭਰਾਵੋ, ਖਬਰਦਾਰ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਤੁਹਾਨੂੰ ਜਾਣਾ ਪਵੇ, ਪਰਿਵਾਰ ਦੇ ਪ੍ਰਤੀ ਜਾਂ ਪਰਿਵਾਰ ਦੇ ਮੈਂਬਰਾਂ ਦੇ ਪ੍ਰਤੀ ਜਾਂ ਫਿਰ ਆਪਣੇ ਘਰਾਣੇ ਦੇ ਪ੍ਰਤੀ, ਜੋ ਵੀ ਫੈਸਲੇ ਅਸੀਂ ਕਰਨੇ ਆ, ਪ੍ਰਭੂ ਦੇ ਕੋਲ ਜਾਣਾ ਹੈ। ਤੁਸੀਂ ਆਪਣੇ ਹਾਲਾਤਾਂ ਦੇ ਬਾਰੇ ਜਾ ਕੇ ਪ੍ਰਭੂ ਨੂੰ ਕਹੋ, ਪ੍ਰਭੂ ਸਾਨੂੰ ਸਹਾਰਾ ਚਾਹੀਦਾ ਹੈ। ਸਹਾਇਤਾ ਤੇ ਤੁਹਾਡੀ ਮਦਦ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ। ਪ੍ਰਭੂ, ਸਾਨੂੰ ਸਹਿਮਤੀ ਦਿਓ ਅਤੇ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਹੈ। ਤੁਸੀਂ ਆਪਣੀ ਇੱਛਾ ਜ਼ਾਹਰ ਕਰੋ। ਕੀ ਇਸ ਤਰ੍ਹਾਂ ਪ੍ਰਭੂ ਨੂੰ ਜਾ ਕੇ ਕਹਿਣਾ ਗਲਤ ਆ? ਕੀ ਇਸ ਤਰ੍ਹਾਂ ਪ੍ਰਭੂ ਦੇ ਕੋਲ ਜਾ ਕੇ ਦੱਸਣਾ ਗੁਨਾਹ ਹੈ? ਪਤਾ ਨਹੀਂ ਕਿਉਂ ਥੋੜਾ ਜਿਹਾ ਸਮਾਂ ਵੀ ਨਹੀਂ ਕੱਢ ਪਾ ਰਹੇ ਆ ਪ੍ਰਾਰਥਨਾ ਕਰਨ ਦੇ ਲਈ। ਜੋ ਪ੍ਰਭੂ ਦਾ ਸਹਾਰਾ ਲੈ ਕੇ ਫੈਸਲੇ ਕਰਦੇ ਆ, ਉਹ ਬੀਤੇ ਦਿਨਾਂ 'ਚ ਹੀ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਸ਼ੀਸ਼ ਦੇ ਰੂਪ ਦੇ ਵਿੱਚ ਰਹਿ ਜਾਣਗੇ, ਰਹਿ ਜਾਣਗੇ, ਰਹਿ ਜਾਣਗੇ। ਪਰਮੇਸ਼ਵਰ ਦੀ ਯੋਜਨਾ ਤੋਂ ਬਿਨਾਂ ਪਰਿਸਥਿਤੀਆਂ ਨੂੰ ਵੇਖ ਕੇ, ਆਪਣੀ ਸਮਝ ਦਾ ਸਹਾਰਾ ਲੈ ਕੇ, ਆਪਣੀ ਅਕਲ ਦਾ ਸਹਾਰਾ ਲੈ ਕੇ ਜਾਂ ਲਾਲਸਾ ਦਾ ਸਹਾਰਾ ਲੈ ਕੇ ਜਾਂ ਜਲਦਬਾਜ਼ੀ ਕਰਕੇ ਅਸੀਂ ਜੋ ਵੀ ਫੈਸਲਾ ਕਰਾਂਗੇ, ਉਹਦੀ ਕੀਮਤ ਅਸੀਂ ਇਸ ਪੀੜ੍ਹੀ ਦੇ ਲੋਕ ਹੀ ਨਹੀਂ ਅਤੇ ਸਾਡੇ ਤੋਂ ਬਾਅਦ ਆਉਣ ਵਾਲੀਆਂ ਪੀੜ੍ਹੀਆਂ ਤੋਂ ਬਾਅਦ ਪੀੜ੍ਹੀਆਂ ਉਸ ਕੀਮਤ ਨੂੰ ਚੁਕਾਉਣ ਤੋਂ ਬਚ ਨਹੀਂ ਸਕਦੀਆਂ। ਇਹਨਾਂ ਕੀਮਤੀ ਗੱਲਾਂ ਨੂੰ ਸਿੱਖਣ ਤੋਂ ਬਾਅਦ ਤੁਸੀਂ ਜੋ ਵੀ ਫੈਸਲਾ ਕਰੋ ਅਤੇ ਪ੍ਰਭੂ ਦੀ ਹਜ਼ੂਰੀ 'ਚ ਜਾ ਕੇ ਕਹੋ, ਪ੍ਰਭੂ, ਜੇ ਇਹ ਤੁਹਾਡਾ ਫੈਸਲਾ ਨਹੀਂ ਹੈ ਤਾਂ ਇਸ ਨੂੰ ਦੂਰ ਕਰੋ। ਆਪਣੀ ਇੱਛਾ ਦੇ ਅਨੁਸਾਰ ਹੀ ਤੁਸੀਂ ਰਾਸਤਾ ਖੋਲੋ। ਇਸ ਤਰ੍ਹਾਂ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਕੇ ਉਹਨਾਂ ਦੀ ਸਹਾਇਤਾ ਨੂੰ ਲੈ ਕੇ ਤੁਸੀਂ ਕੋਈ ਵੀ ਫੈਸਲਾ ਕਰੋ। ਕੱਲ੍ਹ ਦੇ ਦਿਨ ਸਮੱਸਿਆ ਆਉਣ ਤੇ ਪ੍ਰਭੂ, ਇਹ ਮੇਰਾ ਆਪਣਾ ਫੈਸਲਾ ਨਹੀਂ ਆ, ਇਹ ਮੇਰੀ ਮਰਜ਼ੀ ਨਹੀਂ ਆ, ਮੈਂ ਇਹ ਚਾਹੁੰਦਾ ਹਾਂ ਤੁਹਾਡੀ ਇੱਛਾ ਤੇ ਮਰਜ਼ੀ ਹੀ ਪੂਰੀ ਹੋਵੇ। ਤੁਹਾਡੀ ਸਹਾਇਤਾ, ਤੁਹਾਡੀ ਮਦਦ, ਤੁਹਾਡੀ ਸਲਾਹ ਨੂੰ ਮੈਂ ਚਾਹਿਆ ਹੈ ਅਤੇ ਫਿਰ ਹੀ ਇਹ ਕੰਮ ਸ਼ੁਰੂ ਕੀਤਾ ਹੈ ਪ੍ਰਭੂ। ਇਸ ਤਰ੍ਹਾਂ ਪ੍ਰਭੂ ਨੂੰ ਅਸੀਂ ਹਿੰਮਤ ਨਾਲ ਕਹਿ ਸਕਾਂਗੇ। ਕਿੰਨੇ ਕਹਿ ਸਕਦੇ ਆ ਇਹਨਾਂ ਵਚਨਾਂ ਦੁਆਰਾ ਅਸੀਂ ਆਸ਼ੀਸ਼ ਪਾਈ ਆ ਅਤੇ ਆਪਣੇ ਹੱਥਾਂ ਨੂੰ ਵਿਖਾਓ। ਆਓ ਪ੍ਰਾਰਥਨਾ ਕਰੀਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ, ਇਸ ਸੰਦੇਸ਼ ਦੇ ਦੁਆਰਾ ਤੁਸੀਂ ਸਾਡੇ ਨਾਲ ਸਪਸ਼ਟ ਗੱਲਾਂ ਕੀਤੀਆਂ, ਇਸ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਅਸੀਂ ਪਰਿਸਥਿਤੀਆਂ ਵੇਖ ਕੇ ਸਹਾਰਾ ਨਾ ਲੈ ਸਕੀਏ, ਉਹਦੇ ਵਿੱਚ ਕਿੰਨਾ ਖਤਰਾ ਹੈ ਉਹ ਤੁਸੀਂ ਸਾਨੂੰ ਦੱਸਿਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਲੂਤ ਤਾਂ ਕਲੀਸਿਆ ਨੂੰ ਅਤੇ ਪਰਿਵਾਰ ਨੂੰ ਅਤੇ ਸੰਤਾਨ ਨੂੰ, ਆਪਣੀ ਗਵਾਹੀ ਨੂੰ ਅਤੇ ਸਭ ਕੁਝ ਉਸਨੇ ਗਵਾ ਲਿਆ। ਅਤੇ ਉਸੇ ਤਰ੍ਹਾਂ ਅਬਰਾਹਮ ਆਪਣਾ ਸਭ ਕੁਝ ਬਚਾ ਸਕਿਆ, ਸਭ ਦੇ ਲਈ ਆਸ਼ੀਸ਼ ਦਾ ਕਾਰਨ ਬਣ ਗਿਆ। ਇਹਦੀ ਵਜ੍ਹਾ ਹੈ ਕਿ ਉਹ ਤੁਹਾਡੀ ਮਰਜ਼ੀ ਦੇ ਅਧੀਨ ਚੱਲਿਆ। ਤੁਹਾਡੀ ਇੱਛਾ ਮੁਤਾਬਿਕ ਚੱਲਣ ਵਾਲਾ ਜੀਵਨ ਦੇ ਦਿਓ, ਤੁਹਾਡੀ ਮਰਜ਼ੀ ਮੁਤਾਬਿਕ ਜੀਵਨ ਸਾਨੂੰ ਦੇ ਦਿਓ। ਅੱਜ ਤੋਂ ਕਦੇ ਵੀ ਪਿਤਾ ਅਸੀਂ ਜਲਦਬਾਜ਼ੀ ਦਾ ਫੈਸਲਾ ਨਾ ਕਰ ਸਕੀਏ, ਐਸੀ ਕਿਰਪਾ ਕਰੋ। ਹਰ ਫੈਸਲਾ ਤੁਹਾਡੀ ਮਦਦ ਦੇ ਨਾਲ ਹੀ ਲੈ ਸਕੀਏ, ਤੁਹਾਡੀ ਸਲਾਹ ਨਾਲ ਹੀ ਲੈ ਸਕੀਏ, ਤੁਹਾਡੀ ਸਹਿਮਤੀ ਨਾਲ ਹੀ ਲੈ ਸਕੀਏ। ਕੋਈ ਵੀ ਜਲਦਬਾਜ਼ੀ ਦਾ ਫੈਸਲਾ ਅਸੀਂ ਆਪਣੀ ਮਰਜ਼ੀ ਨਾਲ ਨਾ ਕਰ ਸਕੀਏ। ਲੂਤ ਦੀ ਤਰ੍ਹਾਂ ਸਾਡੇ ਵਿੱਚੋਂ ਕਿਸੇ ਦਾ ਵੀ ਜੀਵਨ ਲੂਤ ਦੀ ਤਰ੍ਹਾਂ ਨਾ ਬਣ ਸਕੇ। ਅਗਰ ਸਾਡੇ ਵਿੱਚੋਂ ਕੋਈ ਜਲਦਬਾਜ਼ੀ ਦਾ ਫੈਸਲਾ ਕਰ ਰਿਹਾ ਹੈ ਜਾਂ ਕੁਝ ਲੋਕ ਫੈਸਲਾ ਕਰਕੇ ਉਸੇ ਤਰ੍ਹਾਂ ਲੂਤ ਦੇ ਰਾਹ ਤੇ ਚੱਲ ਰਹੇ ਹੋਣਗੇ, ਸਭ ਕੁਝ ਗਵਾਉਣ ਤੋਂ ਪਹਿਲਾਂ ਤੁਹਾਡੀ ਹਜ਼ੂਰੀ ਚ ਆ ਕੇ ਪਸ਼ਚਾਤਾਪ ਕਰ ਸਕੇ, ਐਸੀ ਕਿਰਪਾ ਕਰੋ। ਮਨ ਮਰਜ਼ੀਆਂ ਦੇ ਨਾਲੋਂ ਤੁਹਾਡੀ ਇੱਛਾ ਮੁਤਾਬਿਕ ਜੀਣਾ ਹੀ ਆਸ਼ੀਸ਼ ਹੈ ਅਤੇ ਸਾਨੂੰ ਸਮਝ ਦੇ ਦਿਓ। ਸਾਡੀ ਪ੍ਰਾਰਥਨਾ ਨੂੰ ਗ੍ਰਹਿਣ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।